ਦੇਖੋ, ਅੱਜ ਜਿਹੜਾ ਅਸੀਂ ਨਾ ਵੇਖਿਆ ਟ੍ਰੈਫਿਕ ਦੀ, ਤੁਹਾਨੂੰ ਪਤਾ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ। ਹਰ ਇੱਕ ਦੁਕਾਨਦਾਰ ਨੇ ਆਪਣੀ, ਜੇ ਕੋਈ 10 ਫੁੱਟ ਦੀ ਦੁਕਾਨ ਹੈ, 20 ਫੁੱਟ ਬਾਹਰ ਉਹਨੇ ਜਗ੍ਹਾ ਜਿਹੜੀ ਸਰਕਾਰ ਦੀ ਇਨਕਰੋਚ ਸੜਕ ਨੂੰ ਇਨਕਰੋਚ ਕੀਤੀ ਹੈ, ਜਿਹਦੇ ਕਰਕੇ ਪਾਰਕਿੰਗ ਸਮੱਸਿਆ ਆਉਂਦੀ ਤੇ ਉਸ ਤੋਂ ਬਾਅਦ ਜਿਹੜਾ ਟ੍ਰੈਫਿਕ ਜਾਮ ਹੁੰਦਾ ਔਰ ਲੋਕਾਂ ਨੂੰ ਬੜੀ ਇਨਕਨਵੀਨੀਅੰਸ ਹੁੰਦੀ ਹੈ। ਇਸ ਸੰਬੰਧ ਵਿੱਚ ਇਨਕਰੋਚਮੈਂਟ ਡਰਾਈਵ ਚਲਾਈ ਗਈ ਹੈ ਈਓ ਸਾਹਿਬ ਦੇ ਨਾਲ। ਕੁਛ ਇੱਕ ਦੁਕਾਨਾਂ ਦਾ ਜਿਹੜਾ ਇਹ ਸਮਾਨ ਜ਼ਬਤ ਕੀਤਾ ਹੋਵੇ, ਉਹ ਜਿਹੜਾ ਡਿਊ ਜੁਰਮਾਨਾ ਭਰ ਕੇ ਆਪਣਾ ਸਮਾਨ ਛੁਡਾ ਸਕਦੇ ਨੇ ਤੇ ਇਹਨਾਂ ਨੂੰ ਹਦਾਇਤ ਵੀ ਕਰ ਦਿੱਤੀ, ਇਨ ਫਿਊਚਰ ਜੇ ਕਿਤੇ ਇਹ ਜੁਰਮਾਨਾ ਚਲਾਨ, ਸੌਰੀ, ਸਮਾਨ ਬਾਹਰ ਰੱਖਦੇ ਨੇ ਤੇ ਜੁਰਮਾਨਾ ਜਿਹੜਾ ਡਬਲ ਕੀਤਾ ਜਾਏਗਾ। ਉਹਨਾਂ ਨੇ ਇੱਕ ਵਾਰੀ ਰਿਕੁਐਸਟ ਵੀ ਕਰ ਦਿੱਤੀ ਹੈ। ਔਰ ਕੁਛ ਇੱਕ ਦੇਖਿਆ ਬਾਜ਼ਾਰ ਦੇ ਵਿੱਚ ਤਾਂ ਹੈਪਹੈਜ਼ਰਡਲੀ ਕੋਈ ਦੁਕਾਨ ਇੱਕ 10 ਫੁੱਟ ਪਿੱਛੇ, ਕੋਈ ਦੁਕਾਨ 10 ਫੁੱਟ ਅੱਗੇ ਵਧੀ ਹੈ। ਇੱਥੋਂ ਲੱਗਦਾ ਵੀ ਇਹਨਾਂ ਨੇ ਜਿਹੜੀ ਪੱਕੀ ਇਨਕਰੋਚਮੈਂਟ ਵੀ ਕੀਤੀ ਵੀ। ਉਹ ਸਾਰੇ ਦੁਕਾਨਦਾਰਾਂ ਨੂੰ ਕਿਹਾ ਗਿਆ, ਜਿਹਦੀ ਦੁਕਾਨ ਸੜਕ ਤੋਂ, ਪਿਛਲੀ ਦੁਕਾਨ ਤੋਂ ਅੱਗੇ ਆਈ ਹੈ, ਉਹ ਆਪਣੀ ਰਜਿਸਟਰੀਆਂ ਲੈ ਕੇ ਤਹਿਸੀਲਦਾਰ ਸਾਹਿਬ ਔਰ ਈਓ ਦਫ਼ਤਰ ਆਉਣਗੇ, ਆਪਣੀਆਂ ਰਜਿਸਟਰੀਆਂ ਵਿਖਾਉਣਗੇ ਤਾਂ ਕਿ ਪਤਾ ਲੱਗ ਸਕੇ ਵੀ ਕਿੰਨੇ ਕਿੰਨੀ ਦੁਕਾਨ ਇਨਕਰੋਚ ਕੀਤੀ ਹੈ, ਕੀਤੀ ਹੈ ਵੀ ਕਿ ਨਹੀਂ ਕੀਤੀ। ਸੋ ਇਹ ਡਰਾਈਵ ਚੱਲਦੀ ਰਹੇਗੀ। ਲੋਕਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤਾਂ ਕਿ ਆਪਣਾ ਸਮਾਨ ਅੰਦਰ ਰੱਖਣ ਔਰ ਜਿਹੜੇ ਆਮ ਲੋਕਾਂ ਨੂੰ ਜਿਹੜੇ ਇਨਕਨਵੀਨੀਅੰਸ ਨਾ ਹੋਵੇ।
ਸਰ ਜੀ, ਕਮੇਟੀ ਦਫ਼ਤਰ ਸਮਰਾਲਾ ਰੇਹੜੀ ਵਾਲਿਆਂ ਲਈ ਕੀ ਜਗ੍ਹਾ ਅਲਾਟ?
ਅਸੀਂ ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ ਔਰ ਦੇਖਣ ਚ ਆਇਆ ਵੀ ਜੋ ਮੈਨੂੰ ਕੰਪਲੇਂਟਸ ਮਿਲ ਰਹੀਆਂ ਵੇ, ਦੁਕਾਨਦਾਰ ਹੀ ਮੋਸਟਲੀ ਆਪਣੀ ਦੁਕਾਨਾਂ ਦੇ ਅੱਗੇ ਰੇਹੜੀਆਂ ਲਵਾਉਂਦੇ ਨੇ, ਉਹਨਾਂ ਕੋਲ ਪੈਸੇ ਵਸੂਲਦੇ ਨੇ। ਗਰੀਬ ਰੇਹੜੀ ਵਾਲਿਆਂ ਕੋਲ 400 500 ਰੁਪਏ ਡੇਲੀ ਵਸੂਲਿਆ ਜਾਂਦਾ ਵੇ। ਉਹ ਇਹ ਵੀ ਪ੍ਰਥਾ ਬੰਦ ਕੀਤੀ ਜਾਵੇ। ਅਸੀਂ ਉਹਨਾਂ ਨੂੰ ਸਾਈਡ ਆਇਡੈਂਟੀਫਾਈ ਕਰਕੇ ਅਲਾਟ ਕਰਾਂਗੇ, ਜਗ੍ਹਾ ਅਲਾਟ ਕਰਾਂਗੇ।
ਦੇਖੋ, ਅੱਜ ਜਿਹੜਾ ਅਸੀਂ ਨਾ ਵੇਖਿਆ, ਟ੍ਰੈਫਿਕ ਦੀ ਤੁਹਾਨੂੰ ਪਤਾ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ। ਹਰ ਇੱਕ ਦੁਕਾਨਦਾਰ ਨੇ ਆਪਣੀ, ਜੇ ਕੋਈ 10 ਫੁੱਟ ਦੀ ਦੁਕਾਨ ਹੈ, 20 ਫੁੱਟ ਬਾਹਰ ਉਹਨੇ ਜਗ੍ਹਾ ਜਿਹੜੀ ਸਰਕਾਰੀ ਇਨਕਰੋਚ ਸੜਕ ਨੂੰ ਇਨਕਰੋਚ ਕੀਤੀ ਹੈ, ਜਿਹਦੇ ਕਰਕੇ ਪਾਰਕਿੰਗ ਸਮੱਸਿਆ ਆਉਂਦੀ ਤੇ ਉਸ ਤੋਂ ਬਾਅਦ ਜਿਹੜਾ ਟ੍ਰੈਫਿਕ ਜਾਮ ਹੁੰਦਾ ਔਰ ਲੋਕਾਂ ਨੂੰ ਬੜੀ ਇਨਕਨਵੀਨੀਅੰਸ ਹੁੰਦੀ ਹੈ। ਇਸ ਸੰਬੰਧ ਵਿੱਚ ਇਨਕਰੋਚਮੈਂਟ ਡਰਾਈਵ ਚਲਾਈ ਗਈ ਹੈ ਈਓ ਸਾਹਿਬ ਦੇ ਨਾਲ। ਕੁਛ ਇੱਕ ਦੁਕਾਨਾਂ ਦਾ ਜਿਹੜਾ ਇਹ ਸਮਾਨ ਜ਼ਬਤ ਕੀਤਾ ਵੇ, ਉਹ ਜਿਹੜਾ ਜ਼ਰੂਰ ਜੁਰਮਾਨਾ ਭਰ ਕੇ ਆਪਣਾ ਸਮਾਨ ਛੁਡਾ ਸਕਦੇ ਨੇ ਤੇ ਇਹਨਾਂ ਨੂੰ ਹਦਾਇਤ ਵੀ ਕਰ ਦਿੱਤੀ, ਇਨ ਫਿਊਚਰ ਜੇ ਕਿਤੇ ਇਹ ਜੁਰਮਾਨਾ ਚਲਾਨ, ਸੌਰੀ, ਸਮਾਨ ਬਾਹਰ ਰੱਖਦੇ ਨੇ ਤੇ ਜੁਰਮਾਨਾ ਜਿਹੜਾ ਡਬਲ ਕੀਤਾ ਜਾਏਗਾ। ਉਹਨਾਂ ਨੇ ਇੱਕ ਵਾਰੀ ਰਿਕੁਐਸਟ ਵੀ ਕਰ ਦਿੱਤੀ ਹੈ। ਔਰ ਕੁਛ ਇੱਕ ਦੇਖਿਆ ਬਾਜ਼ਾਰ ਦੇ ਵਿੱਚ ਤਾਂ ਹੈਪਹੈਜ਼ਰਡਲੀ ਕੋਈ ਦੁਕਾਨ ਇੱਕ 10 ਫੁੱਟ ਪਿੱਛੇ, ਕੋਈ ਦੁਕਾਨ 10 ਫੁੱਟ ਅੱਗੇ ਵਧੀ ਹੈ। ਇੱਥੋਂ ਲੱਗਦਾ ਵੀ ਇਹਨਾਂ ਨੇ ਜਿਹੜੀ ਪੱਕੀ ਇਨਕਰੋਚਮੈਂਟ ਵੀ ਕੀਤੀ ਹੋਈ ਹੈ। ਉਹ ਸਾਰੇ ਦੁਕਾਨਦਾਰਾਂ ਨੂੰ ਕਿਹਾ ਗਿਆ, ਜਿਹਦੀ ਦੁਕਾਨ ਸੜਕ ਤੋਂ, ਪਿਛਲੀ ਦੁਕਾਨ ਤੋਂ ਅੱਗੇ ਆਈ ਹੈ, ਉਹ ਆਪਣੀ ਰਜਿਸਟਰੀਆਂ ਲੈ ਕੇ ਤਹਿਸੀਲਦਾਰ ਸਾਹਿਬ ਔਰ ਈਓ ਦਫ਼ਤਰ ਆਉਣਗੇ, ਆਪਣੀਆਂ ਰਜਿਸਟਰੀਆਂ ਵਿਖਾਉਣਗੇ ਤਾਂ ਕਿ ਪਤਾ ਲੱਗ ਸਕੇ ਵੀ ਕਿੰਨੇ ਕਿੰਨੀ ਦੁਕਾਨ ਇਨਕਰੋਚ ਕੀਤੀ ਹੈ, ਕੀਤੀ ਹੈ ਵੀ ਕਿ ਨਹੀਂ ਕੀਤੀ। ਸੋ ਇਹ ਡਰਾਈਵ ਚੱਲਦੀ ਰਹੇਗੀ। ਲੋਕਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤਾਂ ਕਿ ਆਪਣਾ ਸਮਾਨ ਅੰਦਰ ਰੱਖਣ ਔਰ ਜਿਹੜੇ ਆਮ ਲੋਕਾਂ ਨੂੰ ਜਿਹੜੇ ਇਨਕਨਵੀਨੀਅੰਸ ਨਾ ਹੋਵੇ।
ਸਰ ਜੀ, ਕਮੇਟੀ ਦਫ਼ਤਰ ਸਮਰਾਲਾ ਰੇਹੜੀ ਵਾਲਿਆਂ ਲਈ ਕੀ ਜਗ੍ਹਾ ਅਲਾਟ?
ਅਸੀਂ ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ ਔਰ ਦੇਖਣ ਚ ਆਇਆ ਵੀ ਜੋ ਮੈਨੂੰ ਕੰਪਲੇਂਟਸ ਮਿਲ ਰਹੀ ਆਵੇ, ਦੁਕਾਨਦਾਰ ਹੀ ਮੋਸਟਲੀ ਆਪਣੀ ਦੁਕਾਨਾਂ ਦੇ ਅੱਗੇ ਰੇਹੜੀਆਂ ਲਵਾਉਂਦੇ ਨੇ, ਉਹਨਾਂ ਕੋਲ ਪੈਸੇ ਵਸੂਲਦੇ ਹੈਗੇ ਨੇ। ਗਰੀਬ ਰੇਹੜੀ ਵਾਲਿਆਂ ਕੋਲ 400, 500 ਰੁਪਏ ਡੇਲੀ ਵਸੂਲਿਆ ਜਾਂਦਾ ਵੇ। ਉਹ ਇਹ ਵੀ ਪ੍ਰਥਾ ਬੰਦ ਕੀਤੀ ਜਾਵੇ। ਅਸੀਂ ਉਹਨਾਂ ਨੂੰ ਸਾਈਟ ਆਇਡੈਂਟੀਫਾਈ ਕਰਕੇ ਅਲਾਟ ਕਰਾਂਗੇ, ਜਗ੍ਹਾ ਅਲਾਟ ਕਰਾਂਗੇ।